ਇੱਕ ਹਫ਼ਤਾ ਪਹਿਲਾਂ ਸੁਣੀ ਹੋਈ ਗੱਲ 'ਤੇ ਮੈਂ ਇਸ ਵੀਡੀਓ ਨੂੰ ਬਣਾਉਣ ਲੱਗਿਆ ਅਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਆਪਾਂ ਕਿਤੇ ਵੀ ਕੰਮ ਕਰਦੇ ਹਾਂ ਅਤੇ ਖੇਤੀ 'ਚ ਕਰਦੇ ਹਾਂ ਜਾਂ ਕਿਸੇ ਫੈਕਟਰੀ 'ਚ ਕਰਦੇ ਹਾਂ ਜਾਂ ਕੋਈ ਵੀ ਆਪਣੀ ਜਗ੍ਹਾ ਜਿੱਥੇ ਆਪਾਂ ਕੰਮ ਕਰਦੇ ਹਾਂ, ਅਤੇ ਆਪਾਂ ਨੂੰ ਧਿਆਨ ਦੇ ਨਾਲ ਆਪਣਾ ਜਿਹੜਾ ਕੰਮ ਉਹ ਕਰਨਾ ਚਾਹੀਦਾ। ਕਿਉਂਕਿ ਮੈਂ ਇੱਕ ਹਫ਼ਤਾ ਪਹਿਲਾਂ ਇੱਕ ਵੀਡੀਓ ਸੁਣੀ ਅਤੇ ਇੱਕ ਮੈਨੂੰ ਲਾਈਵ ਕਿਸੇ ਦੋਸਤ ਨੇ ਮੈਨੂੰ ਗੱਲ ਦੱਸੀ ਸੀਗੀ। ਉਹ ਗੱਲ ਸੀਗੀ ਲਗਜ਼ੰਬਰ ਕੋਈ ਸ਼ਹਿਰ ਦਾ ਨਾਮ ਆ, ਮੈਂ ਪਹਿਲੀ ਵਾਰੀ ਸੁਣਿਆ ਸੀ ਅਤੇ ਹੁਣ ਮੈਨੂੰ ਪ੍ਰੋਪਰ ਨਾਮ ਨਹੀਂ ਪਤਾ ਵੀ ਇਹੀ ਹੁੰਦਾ ਲਗਜ਼ੰਬਰ, ਹੈ ਨਾ। ਅਤੇ ਉਹ ਸ਼ਹਿਰ ਦੇ ਵਿੱਚ ਇੱਕ ਦੋ ਆਪਣੇ ਦੋਸਤ ਹੈਗੇ ਨੇ ਦੂਰ, ਹੈ ਨਾ, ਅਤੇ ਉਹਨਾਂ ਨੇ ਦੱਸੀ ਗੱਲ ਵੀ ਇੱਥੇ ਸੱਟ ਲੱਗੀ ਸਾਡੇ, ਹੈ ਨਾ। ਉਹਨਾਂ ਕੋਲ ਪੇਪਰ ਵਗੈਰਾ ਨਹੀਂ ਸੀ ਕੋਈ। ਹੁਣ ਮੈਨੂੰ ਪਤਾ ਨਹੀਂ ਉੱਥੇ ਦੇ ਪੇਪਰ ਕਿੱਦਾਂ ਬਣਦੇ ਆ, ਕੀ ਹੁੰਦਾ, ਕੀ ਹਿਸਾਬ ਕਿਤਾਬ ਆ ਨਾ, ਆਉਂਦਾ ਯੂਰਪ ਦੇ ਵਿੱਚ ਹੀ ਆ। ਅਤੇ ਇੱਕ ਮੈਨੂੰ ਸਾਈਪਰਸ ਤੋਂ ਮੈਨੂੰ ਇਹ ਗੱਲ ਪਤਾ ਲੱਗੀ ਆ। ਗੱਲ ਇਹ ਆ ਕਿ ਆਪਾਂ ਜਦੋਂ ਵੀ ਜਿੱਥੇ ਕੰਮ ਕਰਦੇ ਹਾਂ, ਆਪਾਂ ਧਿਆਨ ਦੇ ਨਾਲ ਕੰਮ ਨਹੀਂ ਕਰਦੇ, ਹੈ ਨਾ। ਕਈ ਵਾਰੀ ਇੱਕ ਦੋ ਮੁੰਡੇ ਜਿਹੜੇ ਖੇਤੀ ਵਾਲੇ ਨੇ, ਉਹ ਟਰੈਕਟਰ ਚੱਕਿਆ, ਆਪ ਕੋਸ਼ਿਸ਼ ਕਰ ਲੈਂਦੇ ਨੇ ਚੱਕਣ ਦੀ ਵੀ ਚੱਲ ਯਾਰ ਅਸੀਂ ਕਰ ਲੈਂਦੇ ਹਾਂ, ਹੈ ਨਾ। ਜਿਹੜੇ ਬੰਦੇ ਨੂੰ ਟਰੈਕਟਰ ਆਉਂਦਾ ਚਲਾਉਣਾ ਅਤੇ ਉਹੀ ਪੁੱਛ ਕੇ ਫਿਰ ਉਹ ਚੀਜ਼ ਨੂੰ ਆਪਾਂ ਹੱਥ ਪਾਈਏ ਕੰਮ ਨੂੰ, ਅਤੇ ਇਹਦਾ ਕੋਈ ਬਿਨਾਂ ਬੇਫਾਲਤੂ ਤੋਂ ਆਪਾਂ ਚੱਕ ਲਈਏ, ਕੋਈ ਫਾਇਦਾ ਨਹੀਂ। ਦੋਨਾਂ ਮੁੰਡਿਆਂ ਦੇ ਸੱਟਾਂ ਦੀ ਜਿਹੜੀ ਗੱਲ ਆ ਪਤਾ ਲੱਗੀ ਆ, ਕਿਸੇ ਦੀ ਉਂਗਲ ਵੱਢੀ ਗਈ ਆ ਅਤੇ ਇੱਕ ਦੇ ਝਰੀਟਾਂ ਝਰੂਟਾਂ ਲੱਗੀ, ਉੱਪਰੋਂ ਡਿੱਗ ਕੇ ਮਤਲਬ ਧਰਤੀ 'ਤੇ ਘਿਸੜ ਗਿਆ, ਹੈ ਨਾ। ਮਤਲਬ ਉਹਨਾਂ ਕੋਲ ਪੇਪਰ ਵਗੈਰਾ ਨਹੀਂ ਹੈਗੇ, ਜਿਹੜਾ ਮਾਲਕ ਆ ਡਾਕਟਰ ਦੇ ਨਹੀਂ ਲੈ ਕੇ ਜਾ ਸਕਦਾ ਕੋਈ ਵੀ ਬੰਦਾ, ਹੈ ਨਾ, ਜਿੰਨਾ ਚਿਰ ਆਪਣੇ ਕੋਲ ਕੋਈ ਡਾਕੂਮੈਂਟ ਨਹੀਂ ਹੈਗਾ ਕਿਸੇ ਵੀ ਦੇਸ਼ ਦਾ। ਅਤੇ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹੀ ਸਲਾਹ ਦੇਣੀ ਚਾਹੁੰਦਾ ਛੋਟੀ ਜਿਹੀ, ਅਗਰ ਆਪਾਂ ਜਿੱਥੇ ਕੰਮ ਕਰਦੇ ਹਾਂ ਆਪਾਂ ਧਿਆਨ ਦੇ ਨਾਲ ਕੰਮ ਕਰੀਏ, ਕਿਉਂਕਿ ਆਪਣੇ ਕੋਲੇ ਪੇਪਰ ਵਗੈਰਾ ਨਹੀਂ ਹੁੰਦੇ ਅਤੇ ਆਪਾਂ ਇਲਾਜ ਨਹੀਂ ਕਰਵਾ ਸਕਦੇ। ਆਪਣੇ ਪੰਜਾਬ ਤਾਂ ਵੈਸੇ ਹੀ ਮਾੜੀ ਜਿਹੀ ਸੱਟ ਲੱਗ ਗਈ ਡਾਕਟਰ ਦੇ ਚੱਕ ਕੇ ਲੈ ਜਾਂਦੇ ਆ, ਪਰ ਇੱਥੇ ਆਹ ਚੀਜ਼ਾਂ ਦਾ ਔਖਾ। ਬਸ ਆਹ 2-2.5 ਮਿੰਟ ਦੀ ਵੀਡੀਓ ਦੇ ਵਿੱਚ ਮੈਂ ਦੱਸਣੀ ਚਾਹੁੰਦਾ ਗੱਲ ਬਈ ਇਹ ਚੀਜ਼ ਦਾ ਬਹੁਤ ਜ਼ਿਆਦਾ ਖਾਸ ਧਿਆਨ ਰੱਖਿਆ ਜਾਵੇ, ਹੈ ਨਾ। ਕੋਈ ਵੀ ਬੰਦਾ, ਕਿਸੇ ਨੂੰ ਨੌਲੇਜ ਹੈਗੀ ਆ, ਤੁਸੀਂ ਉਹਨੂੰ ਦੱਸ ਸਕਦੇ ਹੋ, ਪਰ ਆਪ ਮਤਲਬ ਤੇਜ਼ੀ ਦੇ ਵਿੱਚ ਕੰਮ ਕਰਨ ਦਾ ਕੋਈ ਫਾਇਦਾ ਨਹੀਂ। ਇੱਥੇ ਜ਼ਿਆਦਾ ਫੁਰਤੀ ਦਿਖਾਉਣ ਦਾ ਕੋਈ ਫਾਇਦਾ ਨਹੀਂ। ਜੇ ਆਪਾਂ ਜ਼ੋਰ ਦਿਖਾਈਏ ਵੀ ਕੋਈ ਚੱਕਰ ਨਹੀਂ ਹੈਗਾ ਯਾਰ, ਜ਼ੋਰ ਫਿਰ ਕੀ ਹੋ ਗਿਆ, ਦਿਖਾ ਦਿਓ ਬੰਦੇ ਨੂੰ, ਕਾਪਰ ਨੂੰ ਦਿਖਾ ਦਿਓ, ਮਾਲਕ ਨੂੰ ਦਿਖਾ ਦਿਓ ਜਿਹੜਾ ਹੈਗਾ ਵੀ ਅਸੀਂ ਭਾਈ ਜ਼ੋਰ ਨਾਲ ਕੰਮ ਕਰਦੇ ਹਾਂ, ਕੋਈ ਫਾਇਦਾ ਨਹੀਂ ਹੈਗਾ। ਆਪਣਾ ਆਰਾਮ ਨਾਲ ਧਿਆਨ ਨਾਲ ਕੰਮ ਕਰੀਏ। ਸਰੀਰ ਆਪਣਾ ਕੱਲ੍ਹ ਨੂੰ ਖਰਾਬ ਹੋ ਗਿਆ, ਮਾਲਕ ਵੀ ਕੰਮ ਤੋਂ ਤੁਹਾਨੂੰ 1-2 ਮਹੀਨਿਆਂ 'ਚ ਜਾਂ ਦੂਜੇ ਤੀਜੇ ਦਿਨ ਹੀ ਕੱਢ ਦਿੰਦੇ ਆ ਵੀ ਅਸੀਂ ਤੈਨੂੰ ਸੰਭਾਲ ਨਹੀਂ ਸਕਦੇ। ਇਸ ਕਰਕੇ ਬਹੁਤ ਜ਼ਿਆਦਾ ਜ਼ਰੂਰਤ ਆਪਾਂ ਨੂੰ ਧਿਆਨ ਰੱਖਣ ਦੀ। ਧੰਨਵਾਦ।